ਲਓ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਨਹਾ ਧੋ ਕੇ ਚੱਲੇ ਆਂ ਬਾਬਾ ਭੋਲਾ ਗਿਰ ਜੀ ਦੀਆਂ ਸਮਾਧਾਂ 'ਚ। ਫੌਜੀ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਜੀ ਉੱਠੋ ਸਰ, ਕਹਿੰਦਾ ਚੱਲੀਏ ਸਮਾਧੀ ਆਪਾਂ। ਤੇ ਹੁਣ ਅਸੀਂ ਚੱਲੇ ਸਮਾਧੀ ਮੱਥਾ ਟੇਕਣ। ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ ਸਾਲ ਬਾਅਦ। ਤੇ ਬਾਕੀ ਚੱਲਦੇ ਆਂ ਫਿਰ, ਦੇਖਦੇ ਆਂ ਕਿ ਨਗਰ ਕੀਰਤਨ ਦੇ ਰੂਪ 'ਚ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਹੁੰਦੇ ਨੇ। ਬਾਕੀ ਦੇਖਦੇ ਆਂ, ਇਕੱਠ ਬਹੁਤ ਹੁੰਦਾ, 3 ਦਿਨ ਹੁੰਦਾ। ਦੁਕਾਨਾਂ ਦੁਕੂਨਾਂ ਬਹੁਤ ਲੱਗਦੀਆਂ ਨੇ, ਮੇਲਾ ਹੀ ਹੁੰਦਾ ਇੱਕ ਤਰ੍ਹਾਂ ਦਾ। ਬਾਕੀ ਚੱਲਦੇ ਆਂ ਮਿੱਤਰੋ, ਆਪਾਂ ਮੱਥਾ ਟੇਕਦੇ ਆਂ, ਦਿਖਾਉਣੇ ਆ ਤੁਹਾਨੂੰ ਵੀ ਜਾ ਕੇ। ਲਓ ਜੀ, ਤਿਆਰੀਆਂ ਚੱਲ ਰਹੀਆਂ ਨੇ, ਸ਼ਾਮ ਨੂੰ ਪੂਰਾ ਇਕੱਠ ਹੋ ਜੂ ਉਰੇ ਸਮਾਧਾਂ 'ਚ। ਸਪੀਕਰ ਸਪੂਕਰ ਲਿਆ ਰਹੇ ਨੇ ਪੂਰੇ। ਲਓ ਜੀ, ਟੈਂਟ ਲਾ ਰੱਖੇ ਨੇ, ਤਿਆਰੀ ਆ ਪੂਰੀ। ਲਓ ਜੀ, ਅੱਜ ਹਰਮਨ ਨੂੰ ਡਰਾਈਵਰੀ ਸੰਭਾਲੀ ਅਸੀਂ ਨੇ। ਤੇ ਅਸੀਂ ਖੇਤ ਆ ਗਏ ਮਿੱਤਰੋ, ਢੋਲ ਕਰਤੇ ਖਾਲੀ, ਹੁਣ ਮੈਂ ਵੱਢਦਾ ਕੱਖ। ਇਹਨਾਂ ਨੂੰ ਛੁੱਟੀ ਦੇ ਦਿੱਤੀ, ਮੈਂ ਤੁਸੀਂ ਬਸ ਮੇਰੇ ਨਾਲ ਗੱਲਾਂ ਹੀ ਕਰਨੀਆਂ ਨੇ। ਠੀਕ ਹੈ ਜੀ, ਇੱਧਰ ਹੀ ਲਾ ਦੇ ਆਪਣੇ, ਸਿੱਧਾ ਹੀ ਲਾ ਦੇ ਖੇਤ। ਲੈ।
ਤੁਸੀਂ ਇਕੱਠੇ ਕਰੋ।
ਇਹਨੇ ਕੱਲ੍ਹ ਵਾਲਾ ਵਲੌਗ ਦੇਖ ਲਿਆ, ਕਹਿੰਦਾ ਕੱਲ੍ਹ ਕਰਨਾ ਵੱਢ ਰਿਹਾ ਸੀ, ਕਹਿੰਦਾ ਉਹਨੂੰ ਵੱਢਣੇ ਨਹੀਂ ਆਏ, ਕਹਿੰਦਾ ਮੈਂ ਵੱਢ ਕੇ ਦਿਖਾਉਣਾ ਅੱਜ। ਹੈਂ? ਆਹ ਤੈਨੂੰ ਵੀ ਨਹੀਂ ਰਹੇ ਨਾ, ਆਹ ਦੇ।
ਹੋਰ ਕਰੋ ਇਕੱਠੇ।
ਅੱਧੇ ਅੱਧੇ ਸੱਟ ਤੇ। ਚੱਲ ਤੂੰ ਪਰਾਂ ਹੋ, ਮੈਂ ਵੱਢਾਂ ਫਿਰ।
ਲੈ ਫੜ, ਮੈਂ ਦੇਖਾਂ। ਇੱਕ ਵਾਰ ਵੱਢ ਚੱਲ।
ਇਹ ਐ ਹੁੰਦਾ, ਐ ਕਰਕੇ, ਐ। ਠੀਕ ਆ?
ਹਾਂ।
ਆਉਂਦੇ ਨੇ, ਸਤਿ ਸ੍ਰੀ ਅਕਾਲ ਬੁਲਾਉਂਦੇ। ਆਹ ਦੇ ਅੱਧੇ ਅੱਧੇ ਲਾਤੇ।
ਉਹ ਫਿਰ ਤੈਨੂੰ ਵੱਢਣੇ ਘੱਟ ਆਉਂਦੇ ਨੇ।
ਤੈਂ ਵੱਢੇ ਨੇ, ਮੈਨੂੰ ਕਿਉਂ ਘੱਟ ਆਉਂਦੇ ਨੇ?
ਜੀ, ਤੁਹਾਨੂੰ ਹੁਣ ਮਸ਼ਹੂਰ ਬੰਦੇ ਦੀ ਫੋਟੋ ਦਿਖਾਉਣੇ ਆ, ਦੇਖੋ ਜੀ। ਚਮਕਦਾ ਸਟਾਰ ਆ ਸਾਡੀ ਟੀਮ ਦਾ ਇਹ। ਤੁਹਾਨੂੰ ਮਿਲਾਵਾਂਗੇ ਹੱਥ ਨੇ ਇਹਦੇ ਨਾਲ। ਬਸ ਹੁਣ ਕੱਖ ਵੱਢ ਕੇ ਲਏ, ਹੁਣ ਥੋੜੇ ਜਿਹੇ ਰਹਿ ਗਏ। ਇਹ ਤੋਂ ਬਾਅਦ ਚੱਲਦੇ ਆ ਘਰੇ।
ਵੱਢ ਤੇ।
ਸਾਰੀ ਵੱਢ ਤੇ? ਬਸ ਹੁਣ ਚੱਲਦੇ ਆ ਜੀ ਘਰੇ। ਆ ਖੜੀ ਆ ਆਪਣੀ ਗੱਡੀ।
ਲਓ ਜੀ, ਹੁਣ ਚੱਲੇ ਘਰਾਂ ਨੂੰ। 10-15 ਮਿੰਟ ਅਸੀਂ ਗੱਲਾਂ ਮਾਰੀਆਂ ਮੰਜੇ ਤੇ ਬਹਿ ਕੇ ਟੌਰ ਨਾਲ ਧੁੱਪੇ, ਤੇ ਹੁਣ ਅਸੀਂ ਚੱਲੇ ਘਰ ਨੂੰ। ਘਰੇ ਜਾ ਕੇ ਮਿਲਦੇ ਆ ਹੁਣ ਤੁਹਾਨੂੰ।
ਲੈਵਲ ਚੈੱਕ ਕਰ, ਲੈਵਲ। ਲਓ ਜੀ, ਵਾਲੀਬਾਲ ਵਿੱਚ ਮੁੰਡਿਆਂ ਨੇ ਯੋਗਦਾਨ ਪਾਇਆ ਦੋਵਾਂ ਨੇ। ਆਹ ਤਾਂ ਗੰਦ ਪਾਉਣ ਆਇਆ, ਸਾਡੀ ਗੇਮ ਵੀ ਖਰਾਬ ਕਰ ਰੱਖੀ ਨੇ। ਗੇਮ ਬਹੁਤ ਸੋਹਣੀ ਬਣ ਰਹੀ ਹੈ ਤੁਹਾਡੇ ਸਾਹਮਣੇ।
ਕਰਨ ਜੀ ਹੁਣ ਸਾਡੇ ਸੈਂਟਰ ਲਾ ਰਹੇ ਨੇ।
ਹੈ ਜੀ, ਸੈਂਟਰ।
ਕਰਨ ਸੈਂਟਰ ਲਾ ਰਹੇ ਨੇ। ਕਿਆ ਬਾਬੇ, ਕਿਵੇਂ ਆ ਤੂੰ ਤਾਂ ਯਾਰ?
ਆ ਖੇਡ।
ਪਰਾਂ ਹੋ।
ਬਾਲ ਆ ਗਈ। ਚਲੋ ਪਰਾਂ ਕਿਉਂ ਹੁੰਨਾ, ਨਾਲ ਤਾਂ ਕਹਿੰਦਾ ਖੇਡੂੰਗਾ।
ਅੱਜ ਕੱਲ ਦੇ ਜਵਾਕ ਡਰਦੇ ਨੇ।
ਚੱਲ ਤੈਨੂੰ ਦੇਖਦੇ ਆਂ। ਇੱਥੇ ਐਂ ਬਣਦੀ ਆ ਗੇਮ, ਐਂ ਬਣਦੀ ਹੁੰਦੀ ਆ ਗੇਮ। ਤਾਂ ਹੀ ਮੋੜ ਦਿੰਦੇ ਹੁੰਦੇ ਆ। ਆਹ ਮਹਾਨ ਸ਼ਖਸੀਅਤ ਦੇ ਪੈਰ ਪੈ ਚੁੱਕੇ ਨੇ। ਹੁਣ ਤਾਂ ਮੈਨੂੰ ਲੱਗਦਾ ਬਾਲ ਦਾ ਪੜਾਕਾ ਹੀ ਪਊ ਸਿੱਧਾ।
ਨਹੀਂ ਪੈਂਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ, ਹੁਣ ਮਾੜੇ ਜਿਹੇ ਆਉਣ ਲੱਗੇ ਨੇ ਪਲੇਅਰਸ।
ਬਹੁਤ ਜਾਣੇ ਆ ਚੁੱਕੇ ਨੇ ਹੁਣ।
ਹੁਣ ਬਹੁਤ ਜ਼ਿਆਦਾ ਆ ਚੁੱਕੇ ਨੇ ਬੰਦੇ। ਖੇਡਣ ਵਾਲੇ ਨੇ ਸਾਰੇ।
ਅਸੀਂ ਆਏ 2 ਮਿੰਟ।
ਸਾਰੇ ਬੰਦੇ ਖੇਡਣ ਵਾਲੇ ਨੇ। ਓਏ ਹਾਂ, ਗੰਦ ਜਿਹਾ ਕਾਹਤੋਂ ਪੈਣ ਲੱਗ ਗਿਆ? ਹੀਰੋ ਦੀ ਐਂਟਰੀ ਤਾਂ ਹੁਣ ਹੋਈ ਆ ਮੈਦਾਨ 'ਚ।
ਮੈਂ ਕੀ ਗੰਦ ਪਾਣਾ ਓਏ?
ਮੱਥਾ ਟੇਕੋ ਪਹਿਲਾਂ ਗਰਾਊਂਡ ਨੂੰ, ਫੇਰ ਖੇਡਾਂਗੇ। ਆਇਸ਼।
ਪੇਪਰ ਕਿਵੇਂ ਹੋ ਗਿਆ?
ਇਹ ਆਹੋ, ਬਸ ਬਸ। ਹੈਗਾ ਉੱਥੋਂ ਵੀ ਕੋਈ ਨਹੀਂ ਜਿੰਦਾ ਲੱਗਿਆ ਪਿਆ। ਉਹ ਜਾਂਦਾ ਚੋਰ ਰੋੜੀ। ਸਕੂਟਰੀਆਂ ਇਹ ਚੋਰੀ ਕਰਦਾਗਾ, ਇਹਦਾ ਸਖਤ ਕਾਰਵਾਈ ਕਰੋ ਇਹ ਤੇ। ਆਹ ਦੇਖੋ, ਹੁਣ ਇਹਨੇ ਅੱਖ ਧਰ ਲਈ ਉਹ ਬਾਬੇ ਵਾਲੀ ਸਕੂਟਰੀ ਤੇ। ਇਹ ਰੋਕ ਲਈ, ਕਹਿੰਦਾ ਮੈਨੂੰ ਆਹ ਮਾਡਲ ਉੱਚਾ ਲੱਗਦਾ। ਉਹ ਜਾਂਦਾ ਰੋੜੀ, ਦੇਖ ਲਓ, ਇਹ ਐ ਲੌਕ ਤੋੜ ਕੇ ਲੈ ਜਾਂਦਾ ਸਕੂਟਰੀਆਂ ਦੇ, ਹਿਸਾਬੀ ਆ ਬੰਦਾ ਪੂਰਾ ਇਹ। ਤੁਹਾਡੇ ਸਾਹਮਣੇ ਹੀ ਆ, ਉਹ ਦੇਖ ਲਓ। ਹੈਂ? ਕਹਿੰਦਾ ਆਹ ਦੇਖ ਲਓ, ਕਹਿੰਦਾ ਹੁਣੇ ਮੇਰੀ ਹੋ ਚੱਲੀ। ਉਹ ਦੇਖੋ, ਤੋੜਨ ਦੀ ਕੋਸ਼ਿਸ਼ ਕਰ ਰਿਹਾ ਕੁਛ ਨਾ ਕੁਛ।
ਆਪਾਂ ਚੱਲੇ ਘਰੇ। ਦੋਨਾਂ ਲਾ ਕੇ ਜਾ। ਦੇਖ ਸਕਦੇ ਹੋ ਮਿੱਤਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਜੀ। ਦੇਖ ਸਕਦੇ ਹੋ, ਥੱਪੜ ਮਾਰ ਕੇ ਗਿਆ ਈ। ਹਾਏ ਓਏ।
ਹਾਂ, ਤੂੰ ਆ ਓਏ।
ਖੜਾ ਹੋਣਾ।
ਮੈਂ ਆਵਾਂ ਓਏ।
ਲਓ ਜੀ, ਮੁੰਡੇ ਸਮਾਧੀ ਚੱਲੇ ਇਦੂੰ ਬਾਅਦ ਚੋਂ। ਕੋਈ ਨਾ, ਜਾਣ ਦੇ ਉਹਨਾਂ ਨੂੰ, ਉਹ ਵੀ ਸਮਾਧੀਓਂ ਮਿਲਣਗੇ ਆਪਾਂ ਨੂੰ। ਹੁਣ ਅਸੀਂ ਚੱਲਦੇ ਆਂ ਸਮਾਧੀ। ਕੱਪੜੇ ਬਦਲ ਲਈਏ ਮਾੜੇ ਜਿਹੇ। ਇਹ ਬੰਦੇ ਲੜ ਪਏ, ਕੀ ਹੋ ਗਿਆ?
ਕੁਝ ਨਹੀਂ ਹੋਇਆ। ਕੀ ਗੱਲ ਹੋ ਗਈ ਸਾਡੇ ਨਾਲ?
ਮੈਂ ਨਹੀਂ ਆਉਂਦਾ। ਵਗ ਜਾਓ ਘਰਾਂ ਨੂੰ, ਤੁਸੀਂ ਤਾਂ ਪੈ ਜਾਓ ਜਾ ਕੇ। ਹੈਂ? ਤੁਸੀਂ ਤਾਂ ਸੌਂ ਜਾਓ ਜਾ ਕੇ। ਹੋ। ਲਓ ਮਿੱਤਰੋ, ਸਮਾਧਾਂ ਚ ਐਂਟਰ ਕਰ ਗਏ। ਦੀਪਮਾਲਾ ਪਾ ਰੱਖੀ ਆ, ਬਹੁਤ ਸੋਹਣੀਆਂ ਲੱਗ ਰਹੀਆਂ ਨੇ ਸਮਾਧਾਂ।
ਮਾਝੀ ਅਰਦਾਸ ਹੋਣੀ ਹੈ, ਇਸੇ ਤਰ੍ਹਾਂ ਸਾਰੀ ਸੰਗਤ ਨੇ ਮਾਝੀ ਅਰਦਾਸਾਂ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ। ਸਾਰਾ ਦਿਨ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਸੇਵਾ।
ਨਾਨਕ ਮੰਗੈ ਨਾਮ ਪ੍ਰਭ ਸਾਰ।
ਲਓ ਮਿੱਤਰੋ, ਆਪਾਂ ਸਮਾਧਾਂ ਤੋਂ ਆ ਰਹੇ ਹਾਂ ਹੁਣ ਘਰ ਨੂੰ ਜਾਂ ਚੱਲੇ, ਤੇ ਹਨੇਰਾ ਬਹੁਤ ਹੋ ਚੱਲਿਆ। ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਲਓ ਮਿੱਤਰੋ, ਗੁੱਡ ਮਾਰਨਿੰਗ ਹੋ ਚੁੱਕੀ ਆ ਤੇ ਆਪਾਂ ਨਹਾ ਧੋ ਕੇ ਆ ਗਏ ਸਮਾਧੀ। ਝੂਲੇ ਝਾਲੇ ਲੱਗ ਗਏ ਅੱਜ, ਲਾਸਟ ਡੇ ਅੱਜ, ਤੇ ਬਾਕੀ ਤੁਹਾਨੂੰ ਦਿਖਾਉਣੇ ਆ। ਲਓ ਜੀ, ਬੱਚਿਆਂ ਦੇ ਝੂਲੇ ਝਾਲੇ ਦੁਕਾਨਾਂ ਦੁਕੂਨਾਂ ਲੱਗ ਰਹੀਆਂ ਨੇ। ਆਥਣੇ ਬਹੁਤ ਇਕੱਠ ਹੋਣਾ ਹੱਦੋਂ ਵੱਧ ਆ। ਸਾਰਾ ਥਾਂ ਰੁਕਿਆ ਹੋਊ ਆਥਣੇ, ਦੁਕਾਨਾਂ ਹਾਲੇ ਹੋਰ ਲੱਗਣਗੀਆਂ। ਬਾਕੀ ਆਪਾਂ ਅੰਦਰ ਚੱਲਦੇ ਆਂ। ਠੰਡ ਕਰਤੀ ਰੱਬ ਨੇ ਅੱਜ, ਕੰਮ ਗਲਤ ਕਰਤਾ, ਧੁੰਦ ਬਾਹਲੀ ਅੱਜ। ਹੁਣ ਮਾੜਾ ਸੈੱਟ ਹੋਇਆ, ਸਵੇਰੇ ਇਦੂੰ ਵੀ ਜ਼ਿਆਦੇ ਧੁੰਦ ਸੀ। ਬਾਕੀ ਆਪਾਂ ਅੰਦਰ ਚੱਲਦੇ ਆਂ, ਮੱਥਾ ਟੇਕਦੇ ਆਂ, ਫਿਰ ਮਿਲਦੇ ਆਂ। ਲਓ ਜੀ, ਗਰਮ ਗਰਮ ਜਲੇਬੀਆਂ ਤੇ ਚਾਹ ਦਾ ਲੰਗਰ। ਸਵੇਰੇ ਗੋਭੀ ਵਾਲੇ ਪਕੌੜੇ, ਸਵੇਰੇ ਗੋਭੀ ਵਾਲੇ ਪਕੌੜਿਆਂ ਦਾ ਲੰਗਰ ਸੀ।
ਲਓ ਜੀ, ਦੁਕਾਨਾਂ ਲੱਗੀਆਂ ਲੱਗਣ। ਆਥਣੇ ਪੂਰਾ ਭਰ ਜਾਣਾ ਇਹਨੇ, ਸਾਰਾ ਥਾਂ ਤੁਹਾਨੂੰ ਭਰਿਆ ਹੋਇਆ ਮਿਲੂ ਆਥਣੇ। ਹੁਣ ਅਸੀਂ ਚੱਲੇ ਘਰੇ, ਕੰਮ ਕੁੰਮ ਕਰਕੇ ਫੇਰ ਆਵਾਂਗੇ। ਮਿੱਤਰੋ, ਆਪਾਂ ਘਰੇ ਇੱਕ ਅੱਧਾ ਕੰਮ ਕਰਕੇ ਉਹਦੀ ਮੈਨੂੰ ਅਰਸੀ ਦਾ ਫੋਨ ਆ ਗਿਆ, ਕਹਿੰਦਾ ਆ ਜਾਓ ਜੀ, ਆਪਾਂ ਸੇਵਾ ਕਰਨੀ ਅੱਜ। ਹੁਣ ਅਸੀਂ ਦੁਬਾਰੇ ਚੱਲੇ ਸਮਾਧਾਂ 'ਚ, ਨਾਲੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਫੇਰ ਮਿਲਦੇ ਹਾਂ ਹੁਣ ਤੁਹਾਨੂੰ। ਲਓ ਮਿੱਤਰੋ, ਦੁਪਹਿਰਾ ਹੋ ਚੱਲਿਆ ਤੇ ਸੇਵਾ ਕਰਾ ਕੇ ਆਪਾਂ ਚੱਲੇ ਹੁਣ ਘਰੇ। ਬਾਕੀ ਘਰੇ ਕੰਮ ਕੁੰਮ ਕਰਨੇ ਨੇ ਹੁਣ, ਫੇਰ ਆਵਾਂਗੇ ਹੁਣ ਸ਼ਾਮ ਨੂੰ ਅਸੀਂ ਤਿਆਰ ਤਿਉਰ ਹੋ ਕੇ। ਹੁਣ ਸ਼ਾਮ ਨੂੰ ਆਵਾਂਗੇ, ਫੇਰ ਮਿਲਦੇ ਹਾਂ ਹੁਣ ਤੁਹਾਨੂੰ ਆਥਣੇ। ਲਓ ਮਿੱਤਰੋ, ਸਮਾਧੀ ਪਹੁੰਚ ਚੁੱਕੇ ਆ ਤੇ ਇਕੱਠ ਬਹੁਤ ਜ਼ਿਆਦਾ ਆ। ਮੱਥਾ ਆਪਾਂ ਨੇ ਸਵੇਰੇ ਟੇਕ ਲਿਆ ਸੀ, ਹੁਣ ਟੇਕਿਆ ਨਹੀਂ, ਭੀੜ ਵਾਲੀ ਆ। ਬਾਕੀ ਇਕੱਠ ਬਹੁਤਾ, ਬੱਚਾ ਖੋ ਗਿਆ,
ਸਾਡੇ ਲਈ ਭਜਾਉਣ ਦੀ ਕਿਰਪਾਲਤਾ ਕਰੋ ਭਾਈ।
ਹੋ ਗਿਆ ਹਨਾ ਬੱਚਾ। ਬਾਕੀ ਇਕੱਠ ਬਹੁਤ ਆ ਮਿੱਤਰੋ ਅੱਜ। ਲਓ ਜੀ, ਦੁਕਾਨਾਂ ਦੀ ਸਮਾਪਤੀ ਹੋ ਰਹੀ ਹੈ, ਦੁਕਾਨਾਂ ਚੱਕਣ ਲੱਗ ਗਏ। ਤੇ ਬਾਕੀ ਮਿੱਤਰੋ, ਹਨੇਰਾ ਬਹੁਤ ਹੋ ਚੱਲਿਆ, ਸੰਗਤ ਵੀ ਬਹੁਤ ਆ ਰਹੀ ਆ। ਬਾਕੀ ਲੰਗਰ ਦਾ ਪੂਰਾ ਪ੍ਰਬੰਧ, ਬਹੁਤ ਵਧੀਆ ਲੰਗਰ ਚੱਲ ਰਿਹਾ ਹੈਗਾ। ਬਾਕੀ ਖਾਣ ਪੀਣ ਦਾ ਪੂਰਾ ਪ੍ਰਬੰਧ, ਖੇਡਾਂ ਖੂਡਾਂ ਆ ਰਹੀਆਂ ਨੇ ਜਵਾਕਾਂ ਵਾਸਤੇ, ਝੂਲੇ ਝਾਲੇ। ਲੋ ਮਿੱਤਰੋ, ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ, ਹੁਣ ਸਾਰੇ ਚੱਲੇ ਘਰਾਂ ਨੂੰ। ਤੇ ਬਾਕੀ ਵਲੌਗ the and ਇੱਥੇ ਹੀ ਕਰਦੇ ਹਾਂ, ਘੈਂਟ ਜਿਹੇ ਵਲੌਗ ਨਾਲ ਮਿਲਦੇ ਹਾਂ। ਲਾਈਕ ਕਮੈਂਟ ਕਰ ਦਿਓ ਮਿੱਤਰੋ।